ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਸੀਂ ਸਾਰੇ ਕਿਵੇਂ ਹੋ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆਪਾਂ ਬਣਾਵਾਂਗੇ ਕੜੀ। ਇਹਦੇ ਲਈ ਆਪਾਂ ਦਹੀਂ ਲੈ ਲਿਆ। ਹੁਣ ਆਪਾਂ ਬੇਸਣ ਪਾਵਾਂਗੇ ਇਹਦੇ ਵਿੱਚ। ਇਹਦੇ 'ਚ ਜਿਹੜਾ ਦਹੀਂ ਆ, ਮੈਂ ਅੱਧਾ ਕਿਲੋ ਲੈ ਲਿਆ। ਨਾਲ ਇਹਦੇ ਵਿੱਚ ਦੋ ਕੜਛੀਆਂ ਆਪਾਂ ਬੇਸਣ ਦੀਆਂ ਪਾ ਲਈਆਂ ਤੇ ਕਾਲੀ ਮਿਰਚ ਪਾਈ ਹੈ। ਸੁੱਕਾ ਨੂਣ ਮਿਰਚ ਪਾਵਾਂਗੇ। ਇੱਥੇ ਆਪਾਂ ਨਮਕ ਪਾਇਆ ਇੱਕ ਚਮਚ ਤੋਂ ਉੱਪਰ, ਡੇਢ ਕੁ ਚਮਚ ਪਾਇਆ। ਹਲਦੀ ਪਾਈ ਹੈ ਆਪਾਂ ਇੱਕ ਚਮਚ ਤੋਂ ਉੱਪਰ। ਅੱਧਾ ਕੁ ਚਮਚ ਆਪਾਂ ਲਾਲ ਮਿਰਚ ਦਾ ਪਾਇਆ। ਹੁਣ ਪਾਣੀ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਲਾਂਗੇ ਬੇਸਣ ਨੂੰ ਦਹੀਂ ਦੇ ਵਿੱਚ। ਇਸ ਤਰੀਕੇ ਨਾਲ ਆਪਾਂ ਘੋਲਾਂਗੇ, ਇਹਦੇ ਵਿੱਚ ਕੋਈ ਵੀ ਗੰਢ ਨਾ ਰਵੇ, ਗੱਠਾਂ ਜਿਹੀਆਂ ਨਾ ਰਹਿਣ ਦਹੀਂ ਦੀਆਂ। ਬੇਸਣ ਨੂੰ ਆਪਾਂ ਘੋਲ ਲਿਆ ਏ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦਾਂਗੇ। ਇੱਥੇ ਮੈਂ ਤਿੰਨ ਗਲਾਸ ਪਾਣੀ ਦੇ ਪਾਏ ਸੀਗੇ। ਇਹ ਆਪਾਂ ਗੰਢੇ ਕੱਟ ਲਏ ਆ, ਅਦਰਕ ਕੱਟ ਲਿਆ, ਲਸਣ ਤੇ ਹਰੀਆਂ ਮਿਰਚਾਂ ਤੜਕਾ ਲਾਉਣ ਦੇ ਲਈ, ਤੇ ਟਮਾਟਰ ਵੀ ਆਪਾਂ ਕੱਟ ਕੇ ਰੱਖ ਲਏ ਆ। ਇਹ ਆਪਾਂ ਫਰਾਈ ਪੈਨ ਲੈ ਲਿਆ। ਇਹਦੇ ਵਿੱਚ ਹੁਣ ਆਪਾਂ ਤੇਲ ਪਾ ਦਾਂਗੇ। ਤੇਲ ਪਾ ਕੇ ਜਦੋਂ ਤੇਲ ਗਰਮ ਹੋ ਜਾਂਦਾ, ਉਸ ਤੋਂ ਬਾਅਦ ਆਪਾਂ ਇਹਨੂੰ ਮਸਾਲੇ ਨੂੰ ਭੁੰਨਾਂਗੇ। ਤੇਲ ਆਪਣਾ ਗਰਮ ਹੋ ਗਿਆ, ਆਪਾਂ ਜੀਰਾ ਪਾਤਾ। ਹੁਣ ਸਾਬਤ ਧਨੀਆ ਭੁੰਨ ਕੇ ਰੱਖਿਆ ਹੋਇਆ ਉਹ ਪਾਵਾਂਗੇ ਆਪਾਂ। ਰਾਈ ਪਾਈ ਹੈ ਜੀ, ਨਾਲੇ ਕਲੌਂਜੀ ਪਾਤੀ ਆਪਾਂ। ਇਹਦੇ ਨਾਲ ਜਿਹੜੀ ਕੜੀ ਦਾ ਟੇਸਟ ਬਹੁਤ ਵਧੀਆ ਬਣਦਾ ਏ। ਹੁਣ ਪਹਿਲਾਂ ਆਪਾਂ ਲਸਣ ਪਾ ਕੇ ਇਹਨੂੰ ਬਰਾਊਨ ਕਰ ਲਾਂਗੇ। ਲਸਣ ਪਹਿਲਾਂ ਪਾ ਕੇ ਭੁੰਨ ਲਓ ਤਾਂ ਬਹੁਤ ਵਧੀਆ ਬਰਾਊਨ ਹੋ ਜਾਂਦਾ, ਨਾਲੇ ਟੇਸਟ ਆ ਜਿਹੜਾ ਬਹੁਤ ਵਧੀਆ ਆਉਂਦਾ ਕਿਸੇ ਵੀ ਦਾਲ ਸਬਜ਼ੀ ਦੇ ਵਿੱਚ ਲਸਣ ਪਹਿਲਾਂ ਫਰਾਈ ਕਰਨ ਨਾਲ। ਲਸਣ ਆ ਜਿਹੜਾ ਆਪਣਾ ਹੁਣ ਬਰਾਊਨ ਹੋ ਚੁੱਕਿਆ ਹੈ ਥੋੜ੍ਹਾ, ਤੇ ਨਾਲ ਹੀ ਹੁਣ ਆਪਾਂ ਅਦਰਕ ਪਾ ਲਾਂਗੇ। ਇਸ ਤਰੀਕੇ ਨਾਲ ਜਿਹੜੀ ਆਪਣੀ ਕੜੀ ਆ ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਦੂਸਰੀ ਸਾਈਡ ਤੇ ਜਿਹੜੀ ਆਪਾਂ ਕੜੀ ਆ ਉਹ ਰਿੰਨਣ ਲਈ ਆਪਾਂ ਰੱਖ ਦਿੱਤੀ ਆ। ਉਦ ਤੱਕ ਆਪਾਂ ਮਸਾਲਾ ਭੁੰਨ ਲੈਂਦੇ ਆ। ਵੈਸੇ ਕੜੀ ਆਪਾਂ ਬਣਦੀ ਨੂੰ ਦਸ ਮਿੰਟ ਹੋ ਚੁੱਕੇ ਆ। ਇੱਧਰ ਆਪਾਂ ਤੜਕਾ ਕੱਟ ਕੇ ਤੜਕੇ ਦੀ ਤਿਆਰੀ ਕੀਤੀ ਆ। ਉਨੀ ਦੇਰ ਤੱਕ ਜਿਹੜਾ ਅਦਰਕ ਵੀ ਹੈ, ਇਹ ਵੀ ਆਪਣਾ ਬਰਾਊਨ ਹੋ ਚੁੱਕਾ ਹੈ। ਇੱਥੇ ਆਪਾਂ ਹਰੀਆਂ ਮਿਰਚਾਂ ਐਡ ਕਰ ਦਾਂਗੇ।
ਨਾਲ ਹੀ ਇੱਥੇ ਆਪਾਂ ਪਿਆਜ਼ ਪਾ ਦਾਂਗੇ। ਤੁਸੀਂ ਵੀ ਇਸ ਤਰੀਕੇ ਨਾਲ ਕੜੀ ਜ਼ਰੂਰ ਬਣਾ ਕੇ ਦੇਖਿਓ। ਕੜੀ ਅਲੱਗ ਆਪਾਂ ਧਰ ਕੇ ਇੱਕ ਸਾਈਡ ਤੇ ਤੜਕਾ ਲਗਾ ਲਓ, ਤੜਕਾ ਲਗਾ ਕੇ ਕੜੀ ਬਣਾਓ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਚਾਹੇ ਤੁਸੀਂ ਇਹਦੇ ਵਿੱਚ ਪਕੌੜੇ ਵੀ ਨਾ ਪਾਓ, ਸਿੰਪਲ ਹੀ ਕੜੀ ਬਹੁਤ ਵਧੀਆ ਬਣਦੀ ਹੈ। ਸਾਰਿਆਂ ਦਾ ਆਪਣਾ ਆਪਣਾ ਤਰੀਕਾ ਹੁੰਦਾ। ਕਈ ਜਾਣੇ ਵੈਸੇ ਪਹਿਲਾਂ ਸਾਰੇ ਮਸਾਲੇ ਭੁੰਨ ਕੇ ਤੜਕਾ ਲਗਾ ਕੇ ਕੜੀ ਬਣਾ ਲੈਂਦੇ ਆ, ਉਸ ਤਰੀਕੇ ਨਾਲ ਵਧੀਆ ਬਣਦੀ, ਪਰ ਇਸ ਤਰੀਕੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਵੀ ਜ਼ਰੂਰ ਇਸ ਤਰੀਕੇ ਨਾਲ ਟਰਾਈ ਕਰਕੇ ਦੇਖਿਓ, ਫਿਰ ਦੱਸਿਓ ਕਿ ਤੁਹਾਨੂੰ ਕੜੀ ਕਿੱਦਾਂ ਦੀ ਲੱਗੀ। ਇੱਧਰ ਆਪਣੇ ਕੜੀ ਬਣਦੀ ਨੂੰ ਵੀ ਕਾਫੀ ਟਾਈਮ ਹੋ ਗਿਆ, ਰਿੱਝਦੀ ਨੂੰ ਦਸ ਪੰਦਰਾਂ ਮਿੰਟ ਹੋ ਚੁੱਕੇ ਆ। ਹਜੇ ਕੜੀ ਨੂੰ ਆਪਾਂ ਹੋਰ ਪਕਾਵਾਂਗੇ। ਇੱਧਰ ਆਪਣਾ ਜਿਹੜਾ ਤੜਕਾ ਭੁੱਜ ਰਿਹਾ ਹੈ, ਇਹਨੂੰ ਚੰਗੀ ਤਰ੍ਹਾਂ ਆਪਾਂ ਬਰਾਊਨ ਕਰ ਲੈਣਾ ਹੈ ਤੜਕੇ ਨੂੰ। ਜਿੰਨਾ ਜ਼ਿਆਦਾ ਵਧੀਆ ਤੜਕਾ ਭੁੰਨਿਆ ਹੋਊਗਾ, ਉਨੀ ਜ਼ਿਆਦਾ ਆਪਣੀ ਕੜੀ ਟੇਸਟੀ ਬਣੂਗੀ। ਇੱਥੇ ਆਪਾਂ ਕੜੀ ਦੇ ਵਿੱਚ ਪਾਵਾਂਗੇ ਸਿਰਕਾ। ਇੱਥੇ ਮੈਂ ਚਿੱਟਾ ਸਿਰਕਾ ਲਿਆ ਜੀ ਐਪਲ ਦਾ। ਇਹਦੇ ਨਾਲ ਜਿਹੜੀ ਕੜੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਜੇ ਦਹੀਂ ਖੱਟਾ ਨਹੀਂ ਹੈਗਾ ਆਪਣੇ ਕੋਲੇ ਤੇ ਲੱਸੀ ਆਪਣੇ ਕੋਲ ਨਹੀਂ ਖੱਟੀ ਹੈਗੀ, ਤਾਂ ਸਿਰਕਾ ਪਾ ਕੇ ਕੜੀ ਬਣਾਓ ਤਾਂ ਬਹੁਤ ਟੇਸਟੀ ਬਣਦੀ ਹੈ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ, ਸਿਰਕੇ ਵਾਲੀ ਕੜੀ ਬਹੁਤ ਵਧੀਆ ਬਣਦੀ ਹੈ। ਜਿਹੜੇ ਪਿਆਜ਼ ਆਪਣੇ ਬਰਾਊਨ ਹੋ ਚੁੱਕੇ, ਹੁਣ ਆਪਾਂ ਇੱਥੇ ਟਮਾਟਰ ਐਡ ਕਰ ਦਾਂਗੇ। ਟਮਾਟਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਜਦੋਂ ਤੱਕ ਮਸਾਲਾ ਆਪਣਾ ਬਰਾਊਨ ਨਹੀਂ ਹੋ ਜਾਂਦਾ। ਜਦੋਂ ਮਸਾਲਾ ਆਪਾਂ ਕਿਸੇ ਵੀ ਦਾਲ ਨੂੰ ਤੜਕਾ ਲਾਉਂਦੇ ਹਾਂ ਜਾਂ ਇਸ ਤਰ੍ਹਾਂ ਆਪਾਂ ਕੜੀ ਨੂੰ ਤੜਕਾ ਲਾਉਂਦੇ ਹਾਂ, ਤਾਂ ਚੰਗੀ ਤਰ੍ਹਾਂ ਆਪਾਂ ਮਸਾਲਾ ਭੁੰਨਾਂਗੇ, ਬਰਾਊਨ ਕਰਾਂਗੇ, ਤਾਂ ਤਾਂ ਕਰਕੇ ਆਪਣੀ ਜਿਹੜੀ ਦਾਲ ਸਬਜ਼ੀ ਆ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇਸ ਤਰੀਕੇ ਨਾਲ ਆਪਣੀ ਕੜੀ ਆ ਜਿਹੜੀ ਬਹੁਤ ਟੇਸਟੀ ਬਣੂਗੀ। ਦੇਖੋ ਜੀ, ਮਸਾਲਾ ਆਪਣਾ ਕਿੰਨਾ ਸੋਹਣਾ ਭੁੱਜ ਚੁੱਕਾ ਹੈ। ਹੁਣ ਆਪਾਂ ਕੜੀ ਦੇ ਵਿੱਚ ਮਸਾਲੇ ਨੂੰ ਪਾ ਦਿੰਨੇ ਹਾਂ। ਕੜੀ ਰਿੱਝਦੀ ਨੂੰ ਆਪਣੀ ਨੂੰ ਚਾਲੀ ਪੰਤਾਲੀ ਮਿੰਟ ਹੋ ਗਏ ਆ। ਕੜੀ ਹਮੇਸ਼ਾ ਪੈਂਤੀ ਤੋਂ ਚਾਲੀ ਮਿੰਟ, ਪੰਤਾਲੀ ਮਿੰਟ ਤੱਕ ਭੁੰਨਣੀ ਚਾਹੀਦੀ ਹੈ, ਤਾਂ ਹੀ ਆਪਣੀ ਜਿਹੜੀ ਕੜੀ ਹੈ ਬਹੁਤ ਟੇਸਟੀ ਬਣਦੀ ਹੈ। ਜੇ ਆਪਾਂ ਕੜੀ ਅੱਧਾ ਪੌਣਾ ਘੰਟਾ ਰਿੰਨਾਂਗੇ ਤਾਂ ਕੜ ਕੜ ਕੇ ਆਪਣੀ ਕੜੀ ਜਿਹੜੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇਹਨੂੰ ਘੱਟ ਸੇਕ 'ਤੇ ਪਕਾਓ।
ਗੈਸ ਸਿਮ ਕਰਤਾ ਸੀ ਆਪਾਂ ਜਦੋਂ ਕੜੀ ਨੂੰ ਉਬਾਲਾ ਆ ਗਿਆ ਸੀ। ਉਸ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਇਆ ਅੱਧਾ ਪੌਣਾ ਘੰਟਾ। ਦੇਖੋ ਜੀ, ਕੜੀ ਹੈ ਜਿਹੜੀ ਆਪਣੀ ਬਹੁਤ ਜ਼ਿਆਦਾ ਸੋਹਣੀ ਬਣ ਕੇ ਤਿਆਰ ਹੋਈ ਹੈ। ਕਿੰਨੀ ਵਧੀਆ ਆਪਣੀ ਕੜੀ ਬਣ ਕੇ ਤਿਆਰ ਹੋਈ ਹੈ। ਇੱਥੇ ਆਪਾਂ ਹੁਣ ਇੱਥੇ ਸੁੱਕੀ ਮੇਥੀ ਧਨੀਆ ਘਰ ਦਾ ਸੁਕਾਇਆ ਹੋਇਆ ਇਹ ਪਾਵਾਂਗੇ। ਇਹਦੀ ਜਿਹੜੀ ਖੁਸ਼ਬੂ ਆ ਬਹੁਤ ਜ਼ਿਆਦਾ ਵਧੀਆ ਹੈ। ਇਹ ਇੰਡੀਆ ਤੋਂ ਮੰਮੀ ਨੇ ਸੁਕਾ ਕੇ ਭੇਜਿਆ ਹੋਈ ਸੀਗੀ ਸੁੱਕੀ ਮੇਥੀ ਧਨੀਆ। ਹੁਣ ਆਪਾਂ ਜਿਹੜੇ ਪਕੌੜੇ ਇਹ ਵੀ ਪਾ ਦਾਂਗੇ। Thank you ਸਾਰੇ ਭੈਣ ਭਰਾਵਾਂ ਦਾ ਜਿਹੜੇ ਮੇਰੇ ਚੈਨਲ ਤੇ ਆਏ ਆ, ਜਿਨ੍ਹਾਂ ਨੇ ਮੇਰੀ ਵੀਡੀਓ ਨੂੰ ਵਾਚ ਕੀਤਾ, ਮੈਨੂੰ ਸਪੋਰਟ ਕੀਤੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਉਹਨਾਂ ਨੂੰ ਤਰੱਕੀਆਂ ਦੇਵੇ, ਖੁਸ਼ੀਆਂ ਦੇਵੇ, ਤੰਦਰੁਸਤੀ ਬਖਸ਼ੇ। ਇੱਥੇ ਆਪਾਂ ਜਿਹੜੇ ਪਕੌੜੇ ਆ, ਇਹਨਾਂ ਨੂੰ ਵੀ ਆਪਾਂ ਇਸ ਤਰੀਕੇ ਨਾਲ ਪੀਸਿਸ ਦੇ ਵਿੱਚ ਕਰਕੇ ਪਾ ਦਾਂਗੇ। ਕੜੀ ਹੈ ਜਿਹੜੀ ਆਪਣੀ, ਦੇਖੋ ਜੀ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ, ਟਰਾਈ ਕਰਕੇ ਦੇਖਿਓ ਤੇ ਦੱਸਿਓ ਫਿਰ ਕਿੱਦਾਂ ਦੀ ਬਣੀ। ਚਲੋ ਜੀ, ਫਿਰ ਆਪਾਂ ਮਿਲਾਂਗੇ ਕਿਸੇ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ।